ਸੰਗਰੂਰ ਦੇ ਗੁਰਦੁਆਰਾ ਮਸਤੂਆਣਾ ਸਾਹਿਬ ਵਿੱਚ ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਸੋਲਰ ਪਲਾਂਟ ਲਗਵਾਇਆ ਗਿਆ, ਜਿਸ ਦਾ ਉਦਘਾਟਨ ਸੁਖਦੇਵ ਸਿੰਘ ਢੀਂਡਸਾ ਵੱਲੋਂ ਕੀਤਾ ਗਿਆ। ਇਸ ਮੌਕੇ ਸੁਖਦੇਵ ਸਿੰਘ ਢੀਂਡਸਾ ਨੇ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਆਗੂਆਂ ਦਾ ਧੰਨਵਾਦ ਕੀਤਾ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੋਲਰ ਪਲਾਂਟ ਦਾ ਕਾਫੀ ਫਾਇਦਾ ਹੋਵੇਗਾ। ਲਗਭਗ 2 ਲੱਖ ਰੁਪਏ ਮਹੀਨੇ ਦੀ ਬਚਤ ਹੋਵੇਗੀ, ਜਿਸ ਦਾ ਕਿ ਉਹ ਖਰਚ ਲੰਗਰ ਤੇ ਅਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਚੰਗੀਆਂ ਸੁਵਿਧਾਵਾਂ ਦੇਣ ਤੇ ਕਰਨਗੇ। ਇਸ ਦੇ ਨਾਲ ਹੀ ਦੀਵਾਨ ਟੋਡਰਮੱਲ ਸੁਸਾਇਟੀ ਦੇ ਆਗੂਆਂ ਨੇ ਦੱਸਿਆ ਕਿ ਉਹ ਇਸ ਤਰ੍ਹਾਂ ਦੇ ਪ੍ਰੋਜੈਕਟ ਕਈ ਜਗ੍ਹਾ ਤੇ ਲਗਾ ਚੁੱਕੇ ਹਨ ਅਤੇ ਹੁਣ ਉਹਨਾਂ ਦਾ ਪ੍ਰੋਜੈਕਟ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਸੁਧਾਰਨ ਦਾ ਹੈ, ਜੋ ਕਿ ਜਲਦ ਹੀ ਉਹ ਸ਼ੁਰੂ ਕਰਨਗੇ ਤੇ ਇੱਕ ਸਾਲ ਵਿੱਚ ਪੂਰਾ ਕਰ ਦੇਣਗੇ।
ਫਾਊਂਡੇਸ਼ਨ ਬਣੀ ਹੈ ਆਪਣੇ ਉਹਨਾਂ ਦੇ ਨਾਂ ਤੇ, ਦੀਵਾਨ ਟੋਡਰਮੱਲ ਜੀ ਤੇ, ਉਹਨਾਂ ਵੱਲੋਂ ਜੋ ਅੱਜ ਇਹ ਫੈਸਲਾ ਕੀਤਾ ਗਿਆ ਕਿ ਉਹਦੇ ਤੇ ਲਵਾ ਕੇ, ਕਿੰਨੇ ਦਾ ਜੀ ਇਹ?
ਦੀਵਾਨ ਟੋਡਰਮੱਲ। 160 ਕਿਲੋਵਾਟ।
160 ਕਿਲੋਵਾਟ ਦਾ।
ਦੋ ਨੇ।
ਦੋ ਲਵਾ ਕੇ।
ਇੱਕ ਇਹ 100 ਕਿਲੋਵਾਟ ਦਾ, ਇੱਕ 60 ਕਿਲੋਵਾਟ ਦਾ।
ਇੱਕ 100 ਕਿਲੋਵਾਟ ਦਾ, ਇੱਕ 60 ਕਿਲੋਵਾਟ ਦਾ। ਇਹਨਾਂ ਲਵਾ ਕੇ ਤਾਂ ਕਿ ਸਾਰੇ ਗੁਰੂ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਜਗ੍ਹਾ ਤੇ ਇੱਕ ਐਸੀ ਜਗ੍ਹਾ ਬਣਾਈ ਜਾਵੇ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਸੰਗਤ ਨੂੰ ਨਾਲ ਲੈ ਕੇ, ਔਰ ਗੁਰੂ ਘਰ ਬਹੁਤ ਅੱਛਾ ਬਣਾਇਆ ਹੈ। ਹੋਰ ਵੀ ਜਿਹੜਾ ਚੱਲਦਾ, 9-10 ਇੰਸਟੀਟਿਊਸ਼ਨ ਚੱਲ ਰਹੇ ਨੇ, ਉਹਨਾਂ ਦੇ ਬਹੁਤ ਵੱਡੀ ਮਦਦ ਇਹਨਾਂ ਵੱਲੋਂ। ਮਾਸਟਰ ਆਪਣੇ ਸਰਪੰਚ ਸਾਹਿਬ ਆਏ ਨੇ, ਸਰਦਾਰ ਹਰਬੰਸ ਸਿੰਘ ਜੀ ਜੰਡਾਲੀ, ਔਰ ਇਹਨਾਂ ਨੂੰ ਧੰਨਵਾਦ ਕਰਦਾ, ਇਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਸਾਰਿਆਂ ਨੂੰ ਜੋ ਫਾਊਂਡੇਸ਼ਨ ਹੈ ਉਹਨਾਂ ਨੂੰ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਿਓ, ਔਰ ਕਿ ਉਹਨਾਂ ਦਾ ਗੁਰੂ ਮਹਾਰਾਜ ਸੰਤ ਅਤਰ ਸਿੰਘ ਜੀ ਮਹਾਰਾਜ ਉਹਨਾਂ ਦੀ ਸਫਲ ਕਮਾਈ ਔਰ ਉਹ ਕਮਾਈ 'ਚ ਹੋਰ ਬਰਕਤਾਂ ਪਾਉਣ, ਤਾਂ ਕਿ ਉਹ ਹੋਰ ਦੁਨੀਆ ਦੀ, ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਹੋਰ ਵੀ ਕਰ ਸਕਣ। ਸਾਡੀ ਇਹੀ ਅਰਦਾਸ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ, ਜਿੱਥੇ ਸਰਪੰਚ ਸਾਹਿਬ ਦਾ ਕਰਦੇ ਹਾਂ, ਉੱਥੇ ਅਸੀਂ ਇਹ ਕਰਨੀਕੇ ਸਾਹਿਬ ਦਾ, ਉਹਨਾਂ ਨੇ ਬਹੁਤ ਬਹੁਤ ਪਿੱਛਾ ਕੀਤਾ ਔਰ ਲੱਗੇ ਰਹੇ ਤਾਂ ਕਿ ਇਹ ਸਿਰੇ ਚੜ੍ਹ ਸਕੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਚੰਦੀ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਚੰਦੀ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਉਹਨਾਂ ਨੇ, ਇਹਨਾਂ ਦੇ ਬਹੁਤ ਵੱਡੀ ਦੇਣ ਹੈ। ਇਹ ਇਕੱਲੇ ਮਸਤੂਆਣਾ ਸਾਹਿਬ ਹੀ ਨਹੀਂ, ਉਹਨਾਂ ਨੇ ਅਨੰਦਪੁਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ ਔਰ ਹਰ ਜਗ੍ਹਾ ਤੇ ਕੀਤਾ ਹੈ।
ਫਤਿਹਗੜ੍ਹ ਸਾਹਿਬ।
ਸੋ ਮੈਂ ਉਹਨਾਂ ਦਾ ਖਾਸ ਕਰਕੇ ਧੰਨਵਾਦ, ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਕਿ ਉਹਨਾਂ ਨੂੰ ਜਾ ਕੇ ਸਾਡੇ ਵੱਲੋਂ ਧੰਨਵਾਦ ਜ਼ਰੂਰ ਕਰਨ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਰ?
ਮੇਰਾ ਨਾਂ ਜੀ ਹਰਬੰਸ ਸਿੰਘ ਜੰਡਾਲੀ। ਅਸੀਂ ਕੈਨੇਡਾ ਵਿੱਚ ਰਹਿ ਰਹੇ ਹਾਂ ਬਹੁਤ ਲੰਮੇ ਅਰਸੇ ਤੋਂ ਤੇ
ਇਹਨਾਂ ਦੀ ਬੇਟੀ ਵੀ ਤਿੰਨ ਤਿੰਨ ਵਾਰੀ ਐਮਪੀ ਬਣ ਗਈ।
ਡਾਕਟਰ ਰੂਬੀ ਸੋਹਲ।
ਉਹ ਤਿੰਨ ਵਾਰ ਦੇ ਐਮਪੀ ਨੇ, ਇਸ ਵਕਤ ਗੌਰਮੈਂਟ ਦੇ ਪਾਰਲੀਮੈਂਟ ਚੀਫ ਵਿਪ ਨੇ ਉੱਥੋਂ ਦੇ, ਤੇ ਮੈਂ ਉਸ ਗੱਲ ਨੂੰ ਨਾ ਲਿਜਾਂਦਾ ਹੋਇਆ, ਪਰ ਅਸੀਂ ਬਹੁਤ ਲੰਮੇ ਅਰਸੇ ਤੋਂ ਜੋ ਸਾਨੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ, ਉਸ ਪ੍ਰੇਰਨਾ ਦਾ ਸਦਕਾ ਹੀ ਅਸੀਂ ਅੱਜ ਸਰਦਾਰ ਕਾਹਨੇ ਕੇ ਦੀ ਅਗਵਾਈ ਦੇ ਵਿੱਚ ਜੋ ਇਹ ਅੱਜ ਦਾ ਕਾਰਜ ਕੀਤਾ ਹੈ ਫਾਊਂਡੇਸ਼ਨ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਮੇਂ-ਸਮੇਂ ਤੇ ਢੀਂਡਸਾ ਸਾਹਿਬ ਸਾਨੂੰ ਚੰਗੀ ਪ੍ਰੇਰਨਾ ਦਿੰਦੇ ਰਹਿੰਦੇ ਹਨ ਤੇ ਇਹਨਾਂ ਸਦਕਾ ਹੀ ਅੱਜ ਇਹ ਵੱਡਾ ਕਾਰਜ ਹੈ ਜਿਹੜਾ ਇਹ ਨੇਪਰੇ ਚੜ੍ਹ ਸਕਿਆ। ਇਸ ਦੇ ਨਾਲ ਨਾਲ ਜਿਹੜੀ ਦੀਵਾਨ ਟੋਡਰਮਲ ਫਾਊਂਡੇਸ਼ਨ ਕਾਰਪੋਰੇਸ਼ਨ ਬਣੀ ਹੈ, ਇਸ ਨੇ ਕਾਫੀ ਹੋਰ ਵੀ ਕੰਮ ਕੀਤੇ ਨੇ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਸੋਲਰ ਪਲਾਂਟ ਲਵਾਏ ਨੇ, ਤਰਨਤਾਰਨ ਦੇ ਵਿੱਚ ਲਵਾਏ ਨੇ, ਆਹ ਚੌਥਾ ਪਲਾਂਟ ਹੈ ਜਿਹੜਾ ਅੱਜ ਇੱਥੇ ਲਵਾਇਆ ਗਿਆ।
ਸਰ, ਇਹ ਕਿੱਡਾ ਕੁ ਪ੍ਰੋਜੈਕਟ ਹੈਗਾ ਤੇ ਕਿੰਨਾ ਕੁ ਇਹਦੇ ਪਰ ਜਿਹੜੀ ਖਰਚਾ ਹੋਇਆ ਜਾਂ ਕਿੰਨਾ ਫਾਇਦਾ ਜਿਹੜਾ ਇਹਦੇ ਨਾਲ ਹੋਏਗਾ?
ਖਰਚਾ ਜੀ ਅਸੀਂ ਕੁਛ ਅਨੁਮਾਨ ਹੀ ਹੈ, ਅਸੀਂ ਦੱਸ ਨਹੀਂ ਸਕਦੇ ਅਸੀਂ ਵੀ ਕਿੰਨਾ ਖਰਚਾ ਹੋਇਆ, ਕਿਉਂਕਿ ਸਾਨੂੰ ਸੰਸਥਾ ਵੱਲੋਂ ਵੀ ਹੈਗਾ ਵੀ ਅਸੀਂ ਕਿਸੇ ਤੋਂ ਪੈਸਾ ਨਹੀਂ ਕੋਈ ਉਗਰਾਇਆ, ਅਸੀਂ ਆਪਣੀਆਂ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਇਹ ਸਾਰਾ ਖਰਚਾ ਕਰਨਾ। ਜਿੰਨਾ ਵੀ ਖਰਚਾ ਕੀਤਾ ਅਸੀਂ ਆਪਦੀ ਫਾਊਂਡੇਸ਼ਨ ਵੱਲੋਂ ਕੀਤਾ ਤੇ ਨਾ ਵੀ ਅਸੀਂ ਕਿਸੇ ਤੋਂ ਹੋਰ ਲਿਆ।
ਕਿੰਨੇ ਮੈਗਾਵਾਟ ਬਿਜਲੀ ਹੈ ਜਿਹੜੀ ਇਹ ਪੈਦਾ ਕਰੇਗਾ?
160 ਕਿਲੋਵਾਟ ਹੈ ਜੀ। ਹਾਂਜੀ, ਤੇ ਇਹਦੇ ਨਾਲ ਅਸੀਂ ਜੋ ਦੀਵਾਨ ਟੋਡਰਮਲ ਵਿਰਾਸਤੀ ਆਪਣੀ ਹਵੇਲੀ ਹੈ, ਉਸ ਦਾ ਵੀ ਮੇਰਾ ਖਿਆਲ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਛੇਤੀ ਕਿਸੇ ਕੰਪਨੀ ਨੂੰ ਉਹਦਾ ਠੇਕਾ ਦੇ ਕੇ, ਮੇਰਾ ਖਿਆਲ ਹੈ ਵੀ ਜਲਦੀ ਤੋਂ ਜਲਦੀ ਸ਼ਾਇਦ ਸੋਮਵਾਰ ਤੱਕ ਅਸੀਂ ਉਹਦਾ ਵੀ ਉਦਘਾਟਨ ਜ਼ਰੂਰ ਕਰ ਦੇਵਾਂਗੇ ਉੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ। ਜੋ ਉਹਨਾਂ ਦੀ ਵਿਰਾਸਤ ਹੈ ਨਾ ਦੀਵਾਨ ਟੋਡਰਮਲ ਦੀ ਹਵੇਲੀ ਦੀ, ਉਹ ਬਹੁਤ ਸੰਭਾਲਣ ਵਾਲੀ ਉਹਨੂੰ ਲੋੜ ਸੀ। ਤੁਸੀਂ ਸ਼ਾਇਦ ਹੁਣ ਜਾ ਕੇ ਦੇਖਿਆ ਨਹੀਂ ਹੋਣਾ, ਅਸੀਂ ਬਹੁਤ ਕੁਝ ਫਾਈਂਡ ਆਊਟ ਕਰ ਲਿਆ ਉੱਥੋਂ। ਉਹ ਤਕਰੀਬਨ ਅੱਧੀ ਹਵੇਲੀ ਖੜ੍ਹੀ ਹੈ। ਅਸੀਂ ਉਸ ਹਵੇਲੀ ਨੂੰ ਐਜ਼ it is ਉਸੇ ਤਰ੍ਹਾਂ ਰੱਖਾਂਗੇ, ਭਾਵੇਂ ਉਹਦੇ ਨਾਲੇ ਸਟੀਲ ਦੇ ਸਾਨੂੰ ਨਾਲ ਕੰਧਾਂ ਲਾਉਣੀਆਂ ਪੈਣ, ਜਿਸ ਤਰ੍ਹਾਂ ਹੁਣ ਖੜ੍ਹੀ ਹੈ ਉਸੇ ਤਰ੍ਹਾਂ ਰੱਖਾਂਗੇ ਉਸ ਨੂੰ। ਜੋ ਢਹਿ ਗਈ ਹੈ ਉਹਨੂੰ ਅਸੀਂ ਉਸ ਦਿੱਖ ਨੂੰ ਦੇਖ ਕੇ ਨਾਨਕਸ਼ਾਹੀ ਇੱਟਾਂ ਦੇ ਨਾਲ ਉਸੇ ਦਿੱਖ ਦੇ ਉੱਤੇ ਅਸੀਂ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹਜੇ ਅਸੀਂ ਮੇਰਾ ਖਿਆਲ ਮੰਡੇ ਤੱਕ ਉਹਨਾਂ ਨੂੰ ਗੋ ਅਹੈਡ ਕਰਨਾ ਕੰਪਨੀ ਨੂੰ। ਉਹ ਮੇਰਾ ਖਿਆਲ 1 ਸਾਲ ਜਾਂ 1.5 ਸਾਲ ਦੇ ਵਿੱਚ ਵਿੱਚ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਕੰਪਲੀਟ ਕਰ ਦੇਣਗੇ।
ਤੁਹਾਡੀ ਫਾਊਂਡੇਸ਼ਨ ਕਰਵਾ ਰਹੀ ਹੈ?
ਹਾਂਜੀ, ਫਾਊਂਡੇਸ਼ਨ ਕਰਵਾ ਰਹੀ ਹੈ।
ਤੁਸੀਂ ਐਸਜੀਪੀਸੀ ਦੇ ਪ੍ਰਧਾਨ ਨਾਲ ਗੱਲ ਕਰੋ, ਜੋ ਉਹਨਾਂ ਨੇ ਸਟੇ ਲਈ ਹੋਈ ਹੈ, ਉਹਨੂੰ ਸਟੇ ਤੋਂ ਲਿਖ ਕੇ ਕਰਨ। ਮੈਂ ਉਹਨਾਂ ਨੂੰ ਕਿਹਾ ਸੀ ਕਿ ਅਸੀਂ 25 ਏਕੜ ਤੁਹਾਨੂੰ ਮੇਨ ਰੋਡ ਤੇ ਦੇਣ ਨੂੰ ਤਿਆਰ ਸੀ, ਉਹ ਕਿਉਂ ਨਹੀਂ ਲੈ ਰਹੇ? ਉਹ ਕਹਿੰਦੇ ਨਹੀਂ, ਅਸੀਂ ਸਿਰਫ ਉਹੀ 17 ਏਕੜ ਲੈਣੀ ਹੈ। ਔਰ ਉਹਦੇ 'ਚ ਮੈਂ ਕਿਹਾ ਵੀ ਮੈਂ ਕੋਸ਼ਿਸ਼ ਕਰੂੰਗਾ, ਮੇਰੀ ਆਪਦੀ ਤਾਂ ਹੈ ਨਹੀਂ, ਐਸਜੀਪੀਸੀ ਦੇ ਪ੍ਰਧਾਨ ਨਾਲ ਮੈਂ ਗੱਲ ਜ਼ਰੂਰ ਕਰੂੰਗਾ ਔਰ ਜੋ ਇਹਨਾਂ ਦੀ ਹੈਗੀ ਹੈ ਮੰਗਾਂ, ਉਹ ਮੈਂ ਉਹਦੇ ਅੱਗੇ ਰੱਖੂੰਗਾ ਕਿ ਕੋਸ਼ਿਸ਼ ਕਰੋ ਆਪਦੀ ਐਗਜ਼ੈਕਟਿਵ ਤੋਂ ਪਾਸ ਕਰਾ ਕੇ ਦੇਖੋ।
ਢੀਂਡਸਾ ਸਾਹਿਬ, ਚੋਣ ਜਾਬਤਾ ਲੱਗਿਆ ਹੈਗਾ, ਉਦਘਾਟਨ ਹੋ ਸਕਦਾ ਇਸ ਚੀਜ਼ ਦਾ ਜੀ?
ਕਾਹਦਾ ਜੀ?
ਹੋਏਗਾ ਜੀ।
ਇਹਦਾ?
ਹਾਂਜੀ।
ਇਹਦਾ ਉਦਘਾਟਨ ਨਹੀਂ, ਇਹਦਾ ਤੇ ਪ੍ਰਾਈਵੇਟ ਹੈ ਜੀ।
ਇਹਦਾ ਤਾਂ ਪ੍ਰਾਈਵੇਟ ਹੈ, ਇਹਦੇ ਨਾਲ ਕੋਈ ਸੰਬੰਧ ਨਹੀਂ।
ਇਹ ਜੀ ਅਸੀਂ ਦੱਸ ਦਿੰਦੇ ਹਾਂ, ਅਸੀਂ ਜਲਦੀ ਕੈਨੇਡਾ ਜਾਣਾ ਸੀ, ਇਸ ਕਰਕੇ ਜਲਦੀ ਕੀਤਾ ਗਿਆ। ਕੋਈ ਇਲੈਕਸ਼ਨ ਦਾ ਕੋਈ ਇਹਦੇ ਨਾਲ ਮਤਲਬ ਨਹੀਂ।
ਢੀਂਡਸਾ ਸਾਹਿਬ ਜੀ, ਗੱਲ ਕਰੀਏ 16 ਮੈਡੀਕਲ ਕਾਲਜ ਜਿਹੜੇ ਸਰਕਾਰ ਨੇ ਕਿਹਾ ਸੀ ਬਣਾਵਾਂਗੇ, ਤਾਂ ਮਸਤੂਆਣਾ ਮੈਡੀਕਲ ਕਾਲਜ ਨਾਲ ਦੂਸਰੇ ਕਾਲਜਾਂ ਦਾ ਕੋਈ ਮਸਲਾ ਹੈ? ਕਿਵੇਂ ਦੇਖਦੇ ਹੋ ਕਿ
ਕੋਈ ਕਾਲਜ ਕੋਈ ਬਣਨਾ ਹੀ ਨਹੀਂ। ਹੁਣ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਇਹ ਕਹੀਏ ਤਾਂ ਪੋਲੀਟੀਕਲ ਇੱਥੇ ਗੱਲ ਆ ਜਾਂਦੀ ਹੈ। ਜੇ ਬਣਾਉਣੀ ਹੁੰਦੀ ਤਾਂ ਉਹ ਹੋਰ ਜਗ੍ਹਾ ਵੀ ਬਣ ਸਕਦੇ ਸੀ। ਹੁਣ ਕਹਿੰਦੇ ਸੀ ਸੰਗਰੂਰ ਬਣਾ ਰਹੇ ਹਾਂ, ਉੱਥੇ ਨਹੀਂ ਬਣਾਇਆ।
ਵਿਰੋਧ ਨੂੰ ਕਿਵੇਂ ਦੇਖਦੇ ਹੋ ਜਿਹੜਾ ਹੋ ਰਿਹਾ, ਕਿ ਮਤਲਬ ਕਿਸ ਤਰ੍ਹਾਂ ਦਾ?
ਮੈਂ ਸਮਝਦਾ ਕਿ ਬਿਨਾਂ ਮਤਲਬ ਆ ਉਹ ਇਹ ਟਾਲ ਮਟੋਲੀ ਸਰਕਾਰ ਕਰ ਰਹੀ ਹੈ, ਹੋਰ ਕੋਈ ਨਹੀਂ ਹੈ। ਹੋਰ ਕੋਈ ਕਾਲਜ ਦਾ ਅਜੇ ਤੱਕ ਸ਼ੁਰੂ ਨਹੀਂ ਕੀਤਾ, ਕੋਈ ਵੀ ਕਾਲਜ, ਕੋਈ ਸਕੂਲ ਨਹੀਂ ਲਿਆ। ਇਹ ਕਹਿੰਦੇ ਸੀ ਨਾ ਸਕੂਲ ਅਸੀਂ ਲੈ ਲਾਂਗੇ ਜਿੰਨੇ, ਅਸੀਂ ਇੱਕ ਇੱਕ ਹਲਕੇ 'ਚ ਇੱਕ ਇੱਕ ਸਕੂਲ ਲਵਾਂਗੇ। ਉਹਨਾਂ ਨੇ ਕੋਈ ਸਕੂਲ ਨਾ ਖੋਲ੍ਹਿਆ ਤੇ ਨਾ ਹੀ ਲਿਆ।
ਉਮੀਦਵਾਰ ਕਦੋਂ ਤੱਕ ਉਤਾਰਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਗਰੂਰ ਤੋਂ?
ਉਹ ਤਾਂ ਪਾਰਟੀ ਕਰੂ ਫੈਸਲਾ ਜੀ। ਇਹ ਭਰੋਸਾ ਦਿੱਤਾ ਉਹਨਾਂ ਨੂੰ ਵੀ ਮੈਂ ਜ਼ਰੂਰ ਗੱਲ ਕਰੂੰਗਾ ਔਰ ਮੈਂ ਕੋਸ਼ਿਸ਼ ਵੀ ਕਰੂੰਗਾ ਵੀ ਕੋਈ ਉਹ ਮੰਨਣ ਇਹਨਾਂ ਦੀ ਗੱਲ। ਬਾਕੀ ਉਹਨਾਂ ਦੇ ਪਾਰਟੀ ਤੇ ਹੈ।
ਕਿਹੜਾ ਸਬਜੈਕਟ ਹੈ?
ਇਹ ਸਾਡਾ ਤਕਰੀਬਨ 30,000 ਯੂਨਿਟ ਹੈ ਜਿਹੜੀ ਲੰਗਰ ਦੀ, ਇਹ ਲੰਗਰ ਵਾਸਤੇ ਲੱਗਿਆ 100 ਕਿਲੋਵਾਟ ਦਾ ਜਿਹੜਾ ਸੋਲਰ ਸਿਸਟਮ ਹੈ। ਇੱਕ 30,000 ਯੂਨਿਟ ਦਾ ਸਾਨੂੰ ਬਿੱਲ ਆਉਂਦਾ ਸੀ, ਜੋ 2 ਲੱਖ ਤੋਂ ਮਤਲਬ 2.25 ਲੱਖ ਦੇ ਵਿਚਕਾਰ ਸੀ। ਉਹ ਹੁਣ ਉਮੀਦ ਹੈ ਵੀ ਸ਼ਾਇਦ ਘਟ ਕੇ ਸਾਡਾ ਉਹ 50,000 ਤੱਕ ਰਹਿ ਜੇ, ਕਿਉਂਕਿ ਅਸੀਂ ਇਹਦੀਆਂ ਯੂਨਿਟਾਂ 3 ਦਿਨ ਹੋ ਗਏ ਇਹਨਾਂ ਨੂੰ ਚਾਲੂ ਹੋਏ ਨੂੰ। ਇਹ 700 ਯੂਨਿਟ ਜਿਹੜਾ ਰੋਜ਼ ਬਣਾ ਰਿਹਾ। ਪਹਿਲਾਂ ਸਾਨੂੰ 1000 ਯੂਨਿਟ ਦਾ ਮਤਲਬ ਕਿ ਡੇਲੀ ਦਾ ਮਤਲਬ ਕੰਜੰਪਸ਼ਨ ਸੀ, ਤੇ ਹੁਣ ਉਹ ਘਟ ਕੇ ਸਾਡੀ 300 ਯੂਨਿਟ ਰਹਿ ਜਾਣੀ ਹੈ। ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਜਿਹੜੀ ਕੰਜੰਪਸ਼ਨ ਸੀ ਉਹ 500 ਯੂਨਿਟ ਦੀ ਡੇਲੀ ਸੀ, ਉਹ ਜਨਰੇਟ ਕਰ ਰਿਹਾ ਹੈ 300 ਯੂਨਿਟ ਰੋਜ਼ਾਨਾ। 200 ਯੂਨਿਟ ਦੀ, 300 ਯੂਨਿਟ ਦੀ ਸਾਨੂੰ ਉਧਰੋਂ ਮਤਲਬ ਬਚਤ ਹੋ ਜਾਣੀ ਹੈ। ਇਸ ਲਈ ਸਾਨੂੰ ਲੱਗਦਾ ਹੈ ਕਿ ਸਾਨੂੰ 2 ਲੱਖ ਰੁਪਈਆ ਪਰ ਮੰਥ ਇਹ ਦੋਨੋਂ ਸੋਲਰ ਸਿਸਟਮ ਦਾ ਜਿਹੜੀ ਇਹ ਬਚਤ ਹੋਊਗੀ, ਜਿਹੜੀ ਇਹ ਗੁਰੂ ਘਰ 'ਚ ਸੰਗਤਾਂ ਤੇ ਲੰਗਰ ਤੇ ਲਾਈ ਜਾਊਗੀ।
ਬਚੇਗਾ।
ਇਹੀ ਬਚਤ ਜਿਹੜੀ ਅਸੀਂ ਬਿਜਲੀ ਬੋਰਡ ਨੂੰ ਭਰਨੀ ਪੈਂਦੀ ਸੀ ਨਾਲ।
ਓਕੇ ਜੀ, ਠੀਕ ਹੈ।